ਤਤ ਸੰਤੈ ਜੋਤਿਲਾਵਾਰ ਮਨੁ ਮੋਗ ਪੂਰੇ ਸੰਤਿਲਾਵਾਰ ਲੇਖਿਆ ਕਰ ਤਨ ਸਭ ਬੋਹੇ ਨਾ ਸਾਧ ਜਾਏ ਨਾ ਪ੍ਰਾਪਤ ਹੋਏ ਸਾਧਰਾ ਤਨ ਵਰਨਤੀ ਪਾਏ ਤਤ ਭੰ ਲੋਕਰਾ ਬੈ ਜਾਈ ਰਾ ਮਨ ਮੁਗਲੇ ਸੋ ਮੈ ਲਵਾਰ ਕਲ ਸੁਖੇ ਨਾਵਾਤਾ ਸਰਬ ਤੇਰੇ ਊਰੇ ਭਗ ਸਤਜ ਤੇ ਤੇ ਸੁਹਰਾ ਕੋ ਜੁਗ ਮੇ ਅਮਰ ਤੇ ਸਾਪੀ ਬਾਣੀ ਪੂਰੇ ਭਾਗ ਨਾਮ ਸਮਾਜਿ ਹੋਏ ਸਿਰ ਸਾਧਕ ਕਰ ਤੇ ਸੁਰ ਲੋਏ ਪੂਰੇ ਭਾਗ ਕਰਾਉ ਤੋ ਹੋਏ ਸਭਿ ਸੱਚਾ ਸਭ ਜਾਇ ਸੁਏ ਊਤਮ ਬ੍ਰਹਮ ਪ੍ਰਗਾਣ ਹੋਏ ਸਦ ਸੱਚਾ ਸਦ ਅਮਰ ਜਾਇ